ਪਿਆਰੀ ਸਾਧ ਸੰਗਤ, ਸ਼੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਜੋ ਜਪ ਪ੍ਰਯੋਗ ਦੀ ਮਰਿਆਦਾ ਦੀ ਸ਼ੁਰੂਆਤ ਕੀਤੀ ਸੀ, ਉਸੇ ਹੀ ਮਰਿਆਦਾ ਨੂੰ ਅੱਗੇ ਚੱਲਦਿਆਂ ਹੋਇਆ ਸ਼੍ਰੀ ਸਤਿਗੁਰੂ ਜਗਜੀਤ ਸਿੰਘ ਜੀ ਨੇ ਜੋ ਮਰਿਆਦਾ ਨੂੰ ਬਰਕਰਾਰ ਰੱਖਿਆ ਔਰ ਉਸੇ ਹੀ ਮਰਿਆਦਾ ਦਾ ਜੋ ਲਗਾਤਾਰ ਜੋ ਹਰ ਸਾਲ ਲਗਭਗ ਚਾਲੀ ਦਿਨਾਂ ਦਾ ਜਪ ਪ੍ਰਯੋਗ ਰੱਖਿਆ ਜਾਂਦਾ ਹੈ। ਅੱਜ ਅਸੀਂ ਸਰਸਾ ਜ਼ਿਲ੍ਹਾ ਦਾ ਜੋ ਪਿੰਡ ਸ਼੍ਰੀ ਜੀਵਨ ਨਗਰ, ਉਸ ਧਰਤੀ ਦੇ ਉੱਪਰ ਮੌਜੂਦ ਹਾਂ, ਜੋ ਕਿ ਇਹ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ ਔਰ ਇਸ ਧਰਤੀ ਦੇ ਉੱਪਰ, ਇਸ ਜਗ੍ਹਾ ਦੇ ਉੱਪਰ ਜੋ ਵੀ ਸੰਗਤ ਚੱਲ ਕੇ ਆਉਂਦੀ ਹੈ, ਸਤਿਗੁਰੂ ਜੀ ਜੋ ਕਿ ਜੀਵਨ ਸਫਲਾ ਕਰਦੇ ਨੇ। ਅੱਜ ਸਤਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਜੋ ਕਿ ਜਪ ਪ੍ਰਯੋਗ ਦਾ ਜੋ ਸਮਾਪਤੀ ਹੋਈ ਔਰ ਉਸ ਤੋਂ ਉਪਰੰਤ ਜੋ ਤਿੰਨ ਦਿਨਾਂ ਦਾ ਜੋ ਲਗਾਤਾਰ ਮੇਲਾ ਚੱਲੇਗਾ, ਸਤਾਰਾਂ, ਅਠਾਰਾਂ ਤੇ ਉੱਨੀ ਅਕਤੂਬਰ। ਅੱਜ ਪਹਿਲਾ ਦਿਨ ਸੀਗਾ ਔਰ ਇਸ ਮੇਲੇ ਦੇ ਵਿੱਚ ਅੱਜ ਦਿਨ ਦੇ ਵਿੱਚ ਲਗਾਤਾਰ ਸੰਗਤਾਂ ਦਾ ਜੋ ਇਕੱਠ ਜੁੜ ਰਿਹਾ, ਹਜ਼ਾਰਾਂ ਦੀ ਸੰਖਿਆ ਦੇ ਵਿੱਚ ਇੱਥੇ ਸੰਗਤਾਂ ਪਹੁੰਚੀਆਂ। ਤੇ ਸਾਥੀਓ, ਸਵੇਰ ਅਸੀਂ ਇੱਕ ਵੀਡੀਓ ਵੀ ਅਪਲੋਡ ਕੀਤੀ ਜਿੱਥੇ ਕਿ ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਦਾ ਜੋ ਯਾਦਗਾਰੀ ਗੱਡਾ ਬਣਾਇਆ ਗਿਆ। ਕੱਲ ਵਾਰਾ ਦੇ ਭੋਗ ਤੋਂ ਬਾਅਦ ਉਪਰੰਤ ਜੋ ਕਿ ਉਹ ਜਿਹੜਾ ਗੱਡਾ ਹੈ, ਉਹ ਜਿਹੜਾ ਜੀ ਇੱਥੇ ਗਰਾਊਂਡ ਦੇ ਵਿੱਚ ਰੱਖਿਆ ਜਾਏਗਾ। ਅਸੀਂ ਆਪਣੇ ਚੈਨਲ ਦੇ ਮਾਧਿਅਮ ਅਪੀਲ ਕਰਦੇ ਕਿ ਸੰਗਤਾਂ ਹੁੰਮ ਹੁਮਾ ਕੇ ਸਵੇਰੇ ਵਾਰਾ ਦੇ ਵਿੱਚ ਪਹੁੰਚਣ। ਤੇ ਸਾਥੀਓ, ਇੱਥੇ ਜਿੰਨੀਆਂ ਵੀ ਸੰਗਤਾਂ ਚੱਲ ਕੇ ਆਈਆਂ ਨੇ, ਉਹਨਾਂ ਦੇ ਨਾਲ ਕਰਾਂਗੇ ਗੱਲਬਾਤ ਜਪ ਪ੍ਰਯੋਗ ਨੂੰ ਲੈ ਕੇ, ਤੇ ਤੁਸੀਂ ਸਾਡੇ ਨਾਲ ਬਣੇ ਰਿਹਾ ਜੀ। ਪਿਆਰੀ ਸਾਧ ਸੰਗਤ, ਤੁਸੀਂ ਦੇਖ ਸਕਦੇ ਜੇ ਅੱਸੂ ਦੇ ਜਪ ਪ੍ਰਯੋਗ ਦੇ ਅੱਜ ਜੋ ਸਮਾਪਤੀ ਸੀ ਔਰ ਸਮਾਪਤੀ ਤੋਂ ਬਾਅਦ ਸਤਾਰਾਂ, ਅਠਾਰਾਂ, ਉੱਨੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਜੋ ਕਿ ਲਗਾਤਾਰ ਤਿੰਨ ਦਿਨ ਜੋ ਮੇਲਾ ਚੱਲੇਗਾ ਔਰ ਉਸ ਮੇਲੇ ਦੇ ਉੱਪਰ ਜਿੰਨੀ ਵੀ ਸੰਗਤ ਪਹੁੰਚ ਗਈ, ਉਹਨਾਂ ਦੇ ਵਾਸਤੇ ਜੋ ਲੰਗਰ ਤਿਆਰ ਕੀਤਾ ਜਾ ਰਿਹਾ, ਤੁਸੀਂ ਦੇਖ ਸਕਦੇ ਜੇ ਜਿੱਥੇ ਕਿ ਕੱਲ ਰਾਤ ਤੋਂ ਲਗਾਤਾਰ ਜਿਹੜੇ ਸੇਵਾਦਾਰ ਇੱਥੇ ਪਹੁੰਚੇ ਹੋਏ ਨੇ ਔਰ ਤੁਸੀਂ ਦੇਖ ਸਕਦੇ ਲਗਾਤਾਰ ਜੋ ਇੱਥੇ ਬੂੰਦੀ ਦਾ ਲੰਗਰ ਬਣ ਰਿਹਾ ਹੈ। ਤੇ ਸੋ ਦੋਸਤੋ, ਲਗਾਤਾਰ ਇੱਥੇ ਜੋ ਕਿ ਸੰਗਤਾਂ ਪਹੁੰਚੀਆਂ ਨੇ, ਤਨ ਮਨ ਤੇ ਧਨ ਦੇ ਨਾਲ ਸੇਵਾ ਕਰ ਰਹੀਆਂ ਨੇ ਔਰ ਤੁਹਾਨੂੰ ਦੂਸਰੀ ਸਾਈਡ ਅਸੀਂ ਲੈ ਚੱਲਦੇ ਆ। ਸਾਥੀਓ, ਤੁਸੀਂ ਸਾਡੇ ਨਾਲ ਬਣੇ ਰਿਹਾ ਜੇ। ਔਰ ਦੂਸਰੀ ਸਾਈਡ ਤੁਸੀਂ ਦੇਖ ਸਕਦੇ ਜੇ ਲਗਾਤਾਰ ਜਿੱਥੇ ਸਾਡੇ ਕਈ ਬਜ਼ੁਰਗ ਜਿਹੜੇ ਕਿ ਕੜਾਹ ਪ੍ਰਸ਼ਾਦ ਦਾ ਜੋ ਲੰਗਰ ਤਿਆਰ ਹੋ ਰਿਹਾ ਏ। ਸਵੇਰ ਤੋਂ ਲੈ ਕੇ ਲਗਭਗ ਸ਼ਾਮ ਦਾ ਸਮਾਂ ਹੋ ਚੁੱਕਾ ਔਰ ਜੋ ਸੰਗਤਾਂ ਇੱਥੇ ਸੇਵਾ ਕਰਕੇ ਗੁਰੂ ਘਰ ਪਹੁੰਚੀਆਂ ਨੇ ਔਰ ਸੰਗਤਾਂ ਸੇਵਾ ਕਰਕੇ ਨਿਹਾਲ ਹੋ ਰਹੀਆਂ ਨੇ। ਸੰਗਤ, ਤੁਸੀਂ ਦੇਖ ਸਕਦੇ ਜੋ ਕਿ ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਲਹਿਰ ਚਲਾਈ ਸੀ, ਇੱਕ ਮਰਿਆਦਾ ਚਲਾਈ ਸੀ, ਜੋ ਅੰਗਰੇਜ਼ਾਂ ਦਾ ਬਾਈਕਾਟ ਕੀਤਾ ਸੀ ਕਿ ਅੰਗਰੇਜ਼ਾਂ ਦੀ ਕੋਈ ਵੀ ਚੀਜ਼ ਵਰਤੋਂ ਦੇ ਵਿੱਚ ਨਹੀਂ ਲਈ ਜਾਏਗੀ, ਖੁਦ ਆਪਣਾ ਲੰਗਰ ਬਣਾ ਕੇ ਜੋ ਕਿ ਛਕਿਆ ਜਾਏਗਾ, ਕਿਸੇ ਤਰੀਕੇ ਦੀ ਕੋਈ ਵੀ ਸਹੂਲਤ ਨਹੀਂ ਲਈ ਜਾਏਗੀ। ਅੱਜ ਵੀ ਲਗਭਗ ਦੋ ਸੌ ਵਰ੍ਹਾ ਜਿਹੜਾ ਬੀਤ ਗਿਆ ਹੈ, ਦੋ ਸੌ ਸਾਲ ਤੋਂ ਉੱਪਰ ਹੋ ਗਿਆ, ਜਿਹੜਾ ਕਿ ਅੱਜ ਵੀ ਕੂਕਾ ਨਾਮਧਾਰੀ ਪੰਥ ਅੱਜ ਵੀ ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਦੀ ਜੋ ਮਰਿਆਦਾ ਹੈ, ਉਸ ਨੂੰ ਲੈ ਕੇ ਅੱਜ ਵੀ ਉਹ ਮਰਿਆਦਾ ਲਗਾਤਾਰ ਚੱਲ ਰਹੀ। ਤੁਸੀਂ ਦੇਖ ਸਕਦੇ ਜਿੱਥੇ ਕਿ ਲਗਾਤਾਰ ਜਿਹੜੇ ਸਾਡੇ ਵੀਰ, ਸਾਡੇ ਬਜ਼ੁਰਗ ਜਿਹੜਾ ਕਿ ਸੋਧ ਦਾ ਲੰਗਰ ਤਿਆਰ ਕਰ ਰਹੇ ਨੇ।
ਇਹ ਵੀ ਲਗਾਤਾਰ ਆਪਣੀ ਜੋ ਡਿਊਟੀ ਨਿਭਾ ਰਹੇ ਨੇ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜੋ ਕਿ ਆਪਣੇ ਤਨ, ਮਨ ਤੇ ਧਨ ਦੇ ਨਾਲ ਗੁਰੂ ਘਰ ਪਹੁੰਚ ਕੇ ਸੇਵਾ ਕਰਕੇ ਜੋ ਕਿ ਆਪਣਾ ਜੀਵਨ ਸਫਲਾ ਕਰ ਰਹੇ ਨੇ। ਲੰਗਰ ਹਾਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਲਗਾਤਾਰ ਜੋ ਸੰਗਤਾਂ ਆਈਆਂ ਨੇ, ਇੱਥੇ ਪਹੁੰਚੇ ਹੋਈਆਂ ਨੇ ਔਰ ਲੰਗਰ ਛਕ ਕੇ ਜੋ ਨਿਹਾਲ ਹੋ ਰਹੀਆਂ ਨੇ। ਤੁਸੀਂ ਦੇਖ ਸਕਦੇ ਲਾਈਵ ਤਸਵੀਰਾਂ ਸ਼੍ਰੀ ਜੀਵਨ ਨਗਰ ਲੰਗਰ ਹਾਲ ਦੀਆਂ। ਔਰ ਜੋ ਸਾਡੇ ਵੀਰ ਇੱਥੇ ਜੋ ਲੰਗਰ ਵਰਤਾ ਰਹੇ ਨੇ, ਲਗਾਤਾਰ ਜੋ ਸਵੇਰ ਤੋਂ ਲੈ ਕੇ ਹੁਣ ਤੱਕ ਜੋ ਡਿਊਟੀ ਨਿਭਾ ਰਹੇ, ਤੁਸੀਂ ਦੇਖ ਸਕਦੇ ਆਈਆਂ ਹੋਈਆਂ ਸੰਗਤਾਂ ਨੂੰ ਲੰਗਰ ਛਕਾ ਰਹੇ ਨੇ, ਜਿੱਥੇ ਕਿ ਲਗਾਤਾਰ ਗੁਰੂ ਜੀ ਦਾ ਸਵੇਰ ਦਾ ਜੋ ਲੰਗਰ ਚੱਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਲਗਾਤਾਰ ਜੋ ਸਾਡੇ ਵੀਰ ਇੱਥੇ ਪਹੁੰਚੇ ਹੋਏ ਨੇ ਔਰ ਜੋ ਗੁਰੂ ਘਰ ਪਹੁੰਚ ਕੇ ਜੋ ਸੇਵਾ ਕਰ ਰਹੇ ਨੇ। ਪਿਆਰੀ ਸਾਧ ਸੰਗਤ, ਤੁਸੀਂ ਦੇਖ ਸਕਦੇ ਜੇ ਜਿੱਥੇ ਕਿ ਸਾਡੀਆਂ ਮਾਤਾਵਾਂ ਭੈਣਾਂ ਜੋ ਕਿ ਜੂਠੇ ਬਰਤਨਾਂ ਦੀ ਸੇਵਾ ਕਰ ਰਹੀਆਂ ਨੇ, ਸਵੇਰ ਤੋਂ ਲੱਗ ਕੇ ਲਗਾਤਾਰ ਜੋ ਡਿਊਟੀ ਨਿਭਾ ਰਹੀਆਂ ਨੇ। ਔਰ ਸ਼੍ਰੀ ਸਤਿਗੁਰੂ ਦਲੀਪ ਸਿੰਘ ਜੀ ਦੇ ਬਚਨਾਂ ਵਿੱਚ ਵੀ ਕਿ ਜੋ ਵੀ ਮਾਈ ਭਾਈ ਲੰਗਰ ਛਕੇ, ਉਸ ਨੂੰ ਆਪਣਾ ਜੋ ਬਰਤਨ ਖੁਦ ਸਾਫ਼ ਕਰਨਾ ਚਾਹੀਦਾ। ਤੇ ਸਾਨੂੰ ਇਸ ਗੱਲ ਦੇ ਨਾਲ ਵੀ ਸਹਿਮਤ ਹੋਣਾ ਚਾਹੀਦਾ ਕਿ ਜੋ ਵੀ ਮਾਈ ਭਾਈ ਇੱਥੇ ਆਣ ਕੇ ਲੰਗਰ ਛਕਦਾ ਹੈ, ਉਸ ਨੂੰ ਆਪਣਾ ਖੁਦ ਥਾਲਾ ਸਾਫ਼ ਕਰਨਾ ਚਾਹੀਦਾ ਹੈ। ਤੁਸੀਂ ਦੇਖ ਸਕਦੇ ਹੋ ਸਾਧ ਸੰਗਤ, ਜਿੱਥੇ ਕਿ ਸ਼ਰਦਾਈ ਦਾ ਲੰਗਰ ਚੱਲ ਰਿਹਾ ਹੈ। ਤੁਸੀਂ ਦੇਖ ਸਕਦੇ ਅੰਦਰ ਜਿੱਥੇ ਬਾਬਾ ਜੀ ਜੋ ਸ਼ਰਦਾਈ ਤਿਆਰ ਕਰ ਰਹੇ ਨੇ ਔਰ ਬਾਹਰ ਜੋ ਸਾਡੇ ਬਜ਼ੁਰਗ ਨੇ ਉਹ ਸ਼ਰਦਾਈ ਜੋ ਲੰਗਰ ਵਰਤਾ ਰਹੇ ਨੇ।
ਜਦੋਂ ਬਹੁਤ ਮਾੜੇ ਮਾੜੇ ਸ਼ਬਦ ਬੋਲਦਾ ਏ, ਉਹ ਰੋਂਦੀ ਏ। ਸਾਧ ਸੰਗਤ ਜੀ, ਬਸ ਇੱਕ ਹੱਥ ਨਹੀਂ ਚੱਕਿਆ, ਬਾਕੀ ਉਹਨੇ ਕੋਈ ਗਲੇਡੂਆਂ ਦੇ ਉਹ ਅੱਖਾਂ ਭਰੀਆਂ ਨੇ ਨਾਲ ਗਲੇਡੂਆਂ ਦੇ। ਉਹ ਬੁੱਲ ਭਰੇ ਨੇ ਨਾਲ ਸੁਨਹਿਰਿਆਂ ਦੀ ਸਾਰੀ ਉਹ ਚੰਨਣ, ਉਹ ਸੱਜਣ ਵਿਛੜੇ ਨੇ ਸੱਜਣ ਜਿਹੜਿਆਂ ਦੇ। ਉਹ ਕਿਵੇਂ ਮੁਹਾਂ ਤੋਂ ਰੌਣਕਾਂ ਨੇ ਰੁੱਠ ਗਈਆਂ, ਹਾਏ ਰੁੱਠ ਗਈਆਂ। ਉਹ ਹਾਲ ਵੇਖ ਜਾਵੀਂ ਇਹਨਾਂ ਬੇੜਿਆਂ ਦੇ, ਇਹਨਾਂ ਅੱਖਰਾਂ ਦੀ ਸਾਰੀ ਉਹ ਚਾਨਣ ਨੇ ਸੱਜਣ ਵਿਛੜੇ ਨੇ ਸੱਜਣ ਜਿਹੜਿਆਂ ਦੇ। ਕਹਿੰਦੀ ਏ, ਉਹ ਆ ਜਾ ਪਰੀਏ ਤੇ ਮਿਲਾ ਮੇਰੇ ਪ੍ਰੀਤਮ ਨੂੰ, ਆ ਜਾ ਪਰੀਏ ਤੇ ਮਿਲਾ ਮੇਰੇ ਪ੍ਰੀਤਮ ਨੂੰ। ਪ੍ਰੀਤਮ ਨੂੰ।
ਉਹ ਮਿਲਾ ਮੇਰੇ ਪ੍ਰੀਤਮ ਨੂੰ, ਮਿਲਾ ਮੇਰੇ ਪ੍ਰੀਤਮ ਨੂੰ, ਮਿਲਾ। ਉਹ ਆਜਾ ਪਰੀਏ ਤੇ ਮਿਲਾ ਮੇਰੇ ਪ੍ਰੀਤਮ ਨੂੰ, ਆਜਾ ਪਰੀਏ। ਹੇ ਦੀਨ ਦਿਆਲ ਜੀ ਕਿਰਪਾ ਦੀ ਵਾਰੀ ਜਾਂਦੀ ਏ, ਕਹਿੰਦੀ ਏ, ਸੰਤ ਜੀ ਮੇਰੇ ਤੇ ਕਿਰਪਾ ਕਰੋ, ਤੇ ਕਿਰਪਾ ਕਰੋ, ਰਹਿਮ ਕਰੋ, ਬੜੇ ਸਾਲਾਂ ਬਾਅਦ ਦਰਸ਼ਨ ਕਰਨੇ ਨੇ। ਹੇ ਦੀਨ ਦਿਆਲ ਕਿਰਪਾ ਕਰ, ਮੇਰੇ ਨੇੜੇ ਹੋ ਕੇ ਸੁਣ। ਆਪਣੇ ਮਨ ਚ ਕਹਿੰਦੀ ਏ, ਇਹਨੂੰ ਵੀ ਆਵਾਜ਼ ਮਾਰੋ, ਇਹ ਵੀ ਨਾਲ ਆਉਣ। ਉਹ ਗੁਰਾਂ ਦੇ ਦੁਆਰੇ ਆ ਜਾ। ਪੰਡਤ ਗੋਪਾਲ ਸਿੰਘ ਜੀ ਪੜ੍ਹਦੇ ਹੁੰਦੇ ਸੀ, ਆਓ ਉਹਨਾਂ ਨੂੰ ਯਾਦ ਕਰੀਏ। ਉਹ ਗੁਰਾਂ ਦੇ ਦੁਆਰੇ ਆ ਜਾ ਓਏ ਪਾਪੀਆ, ਗੁਰਾਂ ਦੇ ਦੁਆਰੇ ਆ ਜਾ ਓਏ ਪਾਪੀਆ, ਉਹ ਗੁਰਾਂ ਦੇ ਦੁਆਰੇ ਆ ਜਾ ਓਏ ਪਾਪੀਆ, ਗੁਰਾਂ ਦੇ ਦੁਆਰੇ ਆ ਜਾ ਓਏ ਪਾਪੀਆ, ਉਹ ਗੁਰਾਂ ਦੇ ਦੁਆਰੇ ਆ ਜਾ ਓਏ ਪਾਪੀਆ, ਗੁਰਾਂ ਦੇ ਦੁਆਰੇ ਆ ਜਾ ਓਏ ਪਾਪੀਆ, ਓ ਪਾਪੀਆ, ਗੁਰਾਂ ਦੇ ਦੁਆਰੇ ਆ ਜਾ। ਕਹਿੰਦੀ ਏ ਇਹਨਾਂ ਨੂੰ ਵੀ ਆਵਾਜ਼।
ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ, ਤੁਸੀਂ ਮੇਲੇ ਦੇ ਉੱਪਰ ਆਏ, ਦਰਸ਼ਨ ਦਿੱਤੇ ਸਾਧ ਸੰਗਤ ਦੇ, ਤੇ ਜੋ ਜਪ ਪ੍ਰਯੋਗ ਰੱਖੇ ਗਏ ਸੀਗੇ ਔਰ ਜੋ ਉਹਨਾਂ ਦਾ ਅੱਜ ਸਮਾਪਤੀ ਸੀ ਔਰ ਜੋ ਸਤਾਰਾਂ, ਅਠਾਰਾਂ, ਉੱਨੀ ਅਕਤੂਬਰ ਦਾ ਜੋ ਮੇਲਾ ਹੈ, ਤੇ ਇਸ ਮੇਲੇ ਨੂੰ ਆਈਆਂ ਹੋਈਆਂ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ। ਅ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਮਹਾਵੇ ਪਿੰਡ ਅਟਾਰੀ ਅੰਮ੍ਰਿਤਸਰ ਤੋਂ ਆਏ ਹਾਂ ਜੀ ਸਾਰੇ ਜਾਣੇ, ਕੋਈ ਸੌ ਕੁ ਜਾਣੇ ਦੇ ਕਰੀਬ। ਅੱਗੇ ਵੀ ਲੰਗਰ ਵਾਸਤੇ ਇੱਥੇ ਆਈਦਾ, ਇਸ ਵਾਰੀ ਵੀ ਲੰਗਰ ਦੀ ਸੇਵਾ ਵਾਸਤੇ ਸਾਰੇ ਜਾਣੇ ਪਹੁੰਚੇ ਹਾਂ ਜੀ। ਹਾਂਜੀ। ਇਹ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਪ ਪ੍ਰਯੋਗ ਚੱਲਦਾ ਵਾ, ਚਾਲੀ ਦਿਨ ਜਪ ਪ੍ਰਯੋਗ ਚੱਲਦਾ ਵਾ, ਫਿਰ ਉਸ ਤੋਂ ਬਾਅਦ ਚ ਤਿੰਨ ਦਿਨ ਦਾ ਜਿਹੜਾ ਮੇਲਾ ਹੁੰਦਾ ਵਾ। ਇਹ ਮੇਲਾ ਜਿਹੜਾ ਏਕਤਾ ਦਾ ਪ੍ਰਤੀਕ ਹੁੰਦਾ ਵਾ। ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਮੂਹ ਸਾਧ ਸੰਗਤ ਨੂੰ ਏਕਤਾ ਦਾ ਜਿਹੜਾ ਇੱਥੇ ਮੈਸੇਜ ਦਿੱਤਾ ਜਾਂਦਾ ਜੀ। ਹਾਂਜੀ।
ਬਾਬਾ ਜੀ, ਲਗਭਗ ਕਿੰਨੇ ਸੰਗਤਾਂ ਤੁਹਾਡੇ ਨਾਲ ਚੱਲ ਕੇ ਆਉਂਦੀਆਂ ਨੇ?
ਅਹ ਸੰਗਤਾਂ ਜੀ ਇਸ ਵਾਰੀ ਤੇ ਸੌ ਸੌ ਜਣੇ ਦੇ ਕਰੀਬ ਆਏ ਆ ਜੀ। ਹਾਂਜੀ ਹਾਂ।
ਅੱਛਾ ਜੀ, ਔਰ ਤਿੰਨ ਦਿਨ ਤੱਕ ਲਗਾਤਾਰ ਸੇਵਾ ਚੱਲੇਗੀ?
ਆ ਬਾਕੀ ਆ, ਲਗਾਤਾਰ ਤਿੰਨ ਦਿਨ ਸੇਵਾ ਚੱਲੇਗੀ ਜੀ। ਹਾਂਜੀ ਹਾਂਜੀ।
ਬਾਬਾ ਜੀ, ਬਹੁਤ ਵੱਡਾ ਉਪਰਾਲਾ ਤੁਹਾਡਾ ਜੋ ਸੰਗਤਾਂ ਨਾਲ ਤੁਸੀਂ ਨਾਲ ਮੇਲ ਜੋਲ ਕਰਕੇ ਲੈ ਕੇ ਆਉਂਦੇ ਜੇ, ਤੇ ਬਹੁਤ ਵੱਡਾ ਇੱਕ ਮੈਸੇਜ ਆਉਂਦਾ ਸਮਾਜ ਨੂੰ ਏਕਤਾ ਦਾ ਜੋ ਤੁਸੀਂ ਪ੍ਰਤੀਕ ਜੇ, ਤੇ ਜੋ ਅੱਜ ਦਾ ਯੂਥ, ਤੁਸੀਂ ਇਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਹ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਹੀ ਇਹ ਜਿਹੜਾ ਇਹ ਸੇਵਾ ਵਾਸਤੇ ਸਾਧ ਸੰਗਤ ਉਪਰਾਲੇ ਕਰਦੀ ਆ। ਅੱਜ ਦਾ ਯੂਥ ਵੀ ਤੁਸੀਂ ਵੇਖ ਸਕਦੇ ਹੋ, ਸਾਡੇ ਨਾਲ ਜਿਹੜੇ ਨੌਜਵਾਨ ਹੀ ਜ਼ਿਆਦੇ ਆਏ ਆ ਜੀ। ਹਾਂਜੀ, ਜਿਹੜੇ ਅ, ਕਾਫੀ ਵੱਡੀ ਗਿਣਤੀ ਜਿਹੜੇ ਜ਼ਿਆਦਾ ਉਹ ਨੌਜਵਾਨ ਆਉਂਦੇ ਆ, ਨੌਜਵਾਨ ਨਾਲ ਚੱਲਦੇ ਆ, ਸਤਿਗੁਰੂ ਦੇ ਲੜ ਲੱਗਦੇ ਆ, ਇਹ ਪਾਸੇ ਤੁਰਦੇ ਆ, ਬੜੀ ਖੁਸ਼ੀ ਹੁੰਦੀ ਮਨ ਨੂੰ। ਹਾਂਜੀ।
ਠੀਕ ਹੈ।
ਹੋਰ ਵੀ ਅਸੀਂ ਇਹੋ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਆਣ ਕੇ ਸੇਵਾ ਵਿੱਚ ਯੋਗਦਾਨ ਪਾਇਆ ਕਰਨ ਤੇ ਸਤਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।